ਲਾ
ਲੈ ਲੈ ਲੈ।
ਨਹੀਂ ਆ, ਇਹਦੇ ਆ ਵੀ ਰਹੇ ਆ।
ਇਹਦੇ ਬਾਰੇ।
ਜੀ, ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਇਮਦਾਦ ਪ੍ਰੋਵਾਈਡ ਕਰਾਣੀ ਹੈ, ਇੱਥੇ ਇੱਕ ਇਲੀਗਲ ਸਟਰਕਚਰ ਹੈ, ਉਹਦੀ ਡਿਮੋਲੀਸ਼ਨ ਵਾਸਤੇ। ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਹਾਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫੋਲੋ ਕਰਦੇ ਹੋਏ, ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅੱਜ ਇਹ ਡਿਮੋਲੀਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ।
ਪਿਛਲੀ ਵਾਰੀ ਵੀ ਨਸ਼ਾ ਤਸਕਰਾਂ ਵੱਲੋਂ ਕਾਫੀ ਹੰਗਾਮਾ ਕੀਤਾ ਗਿਆ ਸੀ, ਪਰ ਇਸ ਟਾਈਮ ਕੋਈ ਦਿਸ ਨਹੀਂ ਰਿਹਾ ਗਾ ਹੰਗਾਮੇ ਵਾਲਾ। ਕਿਸ ਤਰ੍ਹਾਂ ਸਮਝੋਗੇ ਤੁਸੀਂ?
ਜੀ, ਇਹ ਕਲੀਅਰ ਕੱਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ 1 ਮਾਰਚ ਨੂੰ ਇਹ ਜ਼ੋਰ ਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਵਿਜ਼ੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਵੇਖ ਸਕਦੇ ਨੇ। 4 ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ, ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ। ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ, that is a complete contrast. ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ, ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ 'ਚ ਕਾਮਯਾਬ ਹੋਏ ਨੇ। ਔਰ ਇਹਦਾ ਜਿਹੜੇ ਆਂਕੜੇ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ 1 ਮਾਰਚ ਤੋਂ ਲੈ ਕੇ ਹੁਣ ਤੱਕ 624 ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਤਾਂ 1054 ਨਸ਼ਾ ਤਸਕਰ ਜੇਲ੍ਹ 'ਚ ਭੇਜੇ ਗਏ ਨੇ, ਜਿਹੜੀ ਫਿਗਰਸ ਆਪਣੇ ਆਪ 'ਚ ਹੀ ਇਹ ਦਰਸਾਉਂਦੀਆਂ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸਐਚਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨਜੀਓਜ਼ ਨੇ, ਉਹ ਕਿੰਨੀ ਮਿਹਨਤ ਕਰਦੇ ਪਏ। ਇਸੀ ਲੜੀ ਦੇ ਵਿੱਚ 26 ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, 20 ਕੁਇੰਟਲ ਤੋਂ ਵੱਧ ਪੋਸਤ ਰਿਕਵਰ ਹੋਇਆ ਹੈ, 9 ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਹੋਇਆ ਹੈ, 21,000 ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ।
ਔਰ 9 ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ, ਉਹ ਫ੍ਰੀਜ਼ ਕਰਾਈ ਜਾ ਚੁੱਕੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਉਂਦੀ ਹੈ ਪੁਲਿਸ ਇਮਦਾਦ ਵਾਸਤੇ, ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹ ਐਕਟੀਵਿਟੀਜ਼ ਅਸੀਂ ਕਰਾਂਗੇ।
ਇਸ ਤਰ੍ਹਾਂ ਦੀ
ਵਿਅਕਤੀ ਹੈ, ਇਸ ਦੇ ਖਿਲਾਫ ਕਿੰਨੇ ਮੁਕੱਦਮੇ?
ਇਹ ਵਿਸ਼ਾਲ ਹੈ, ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸ ਹੈ। ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸੀਗੀ ਇੱਥੇ ਲੋਕਲੀ। ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ, ਕਿਸੇ ਜ਼ਮਾਨੇ 'ਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ। ਅੱਜ ਅਗਰ ਤੁਸੀਂ ਇੱਥੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ, ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨੀ ਠੱਲ ਪਈ ਹੋਈ ਹੈ। ਤੇ ਲੋਕਲ ਜਿਹੜੀ ਪਬਲਿਕ ਹੈ, ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਦਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਸਕੀਏ।
ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਕੁ ਨੰਬਰ ਲੱਗ ਰਹੇ ਇਸੇ ਤਰ੍ਹਾਂ ਜੀ?
ਜੀ, ਸਾਡੀ ਤੇ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ। ਡੇਲੀ ਦਾ ਸਾਡਾ ਵੀ ਜਾਂਦਾ। ਕੱਲ ਵੀ ਅਸੀਂ ਤਿੰਨ ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੂਰਾ ਦੀ ਸੁਪਰਵਿਜ਼ਨ ਹੇਠ ਹੀ ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ, ਜਿਹਦੇ 'ਚ 322 ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ। ਦੋਨੋਂ ਹੀ ਜਿਹੜੇ ਬੰਦੇ ਸੀ, ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ, ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ, and then they were rounded up. ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ। ਇਸ ਟਾਈਪ ਦੇ ਕੇਸਿਸ ਡੇਲੀ ਫਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ।
ਨਸ਼ਾ ਤਸਕਰ ਤੁਹਾਨੂੰ ਸੁਣ ਰਹੇ ਹੋਣਗੇ, ਕੋਈ ਮੈਸੇਜ ਦੇਣਾ ਉਹਨਾਂ ਨੂੰ ਕੋਈ?
ਜੀ, ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ, ਤਾਂ ਉਹੀ ਮੈਸੇਜ ਹੈ ਜੀ। ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੋਣਾ।
ਠੀਕ, thank you.